ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Ghar Da Swad ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਰੈਸਪੀ ਲੈ ਕੇ ਆਏਂਗੇ, ਜਦੋਂ ਘਰ ਵਿੱਚ ਕੋਈ ਸਬਜ਼ੀ ਨਾ ਹੋਵੇ ਤਾਂ ਆਪਾਂ ਝਟਪਟ ਰੈਸਪੀ ਬਣਾ ਕੇ ਆਪਾਂ ਖਾਣਾ ਤਿਆਰ ਕਰ ਸਕਦੇ ਹਾਂਗੇ। ਤੇ ਇੱਧਰ ਆਪਾਂ ਕੜਾਹੀ ਰੱਖ ਲਈ, ਸਰ੍ਹੋਂ ਦਾ ਤੇਲ ਪਾ ਲਿਆ, ਆਪਾਂ ਪਿਆ ਲਿਆ ਪਿਆਜ਼, ਅਦਰਕ ਤੇ ਹਰੀ ਮਿਰਚ। ਇਹਦੇ ਵਿੱਚ ਜ਼ਿਆਦਾ ਮਸਾਲਿਆਂ ਦਾ ਆਪਾਂ ਯੂਜ਼ ਨਹੀਂ ਕਰਨਾ ਹੈਗਾ ਤੇ ਕੋਈ ਟਮਾਟਰ ਦਾ ਯੂਜ਼ ਵੀ ਨਹੀਂ ਕਰਨਾ ਹੈਗਾ। ਬਾਕੀ ਤੁਸੀਂ ਕਰਨਾ ਚਾਹੁੰਦੇ ਤਾਂ ਕਰ ਵੀ ਸਕਦੇ ਹੋਗੇ, ਬਟ ਅਸੀਂ ਨਹੀਂ ਕਰ ਰਹੇ ਹੈਗੇ। ਨਾ ਕੋਈ ਖੜਾ ਮਸਾਲਾ ਪਾਉਣਾ ਤੇ ਨਾ ਕੋਈ ਪੀਸਿਆ ਹੋਇਆ ਮਸਾਲਾ ਪਾਵਾਂਗੇ। ਬਿਲਕੁਲ ਸਿੰਪਲ ਔਰ ਝਟਪਟ ਬਣਨ ਵਾਲੀ ਰੈਸਪੀ ਹੈਗੀ ਇਹ, ਬਹੁਤ ਟੇਸਟੀ ਵੀ ਲੱਗਦੀ ਹੈ। ਬਟ ਇਹ ਇਹਦੇ ਵਿੱਚ ਪਾ ਲਿਆ ਆਪਾਂ ਨਮਕ। ਨਮਕ ਨਾਲ ਆਪਣਾ ਪਿਆਜ਼ ਜਲਦੀ ਬਰਾਊਨ ਹੋ ਜਾਊਗਾ ਤੇ ਪਿਆਜ਼ ਵੀ ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੈਗੀ। ਹਲਕਾ ਆਪਾਂ ਸੋਫਟ ਤੇ ਪਿੰਕ ਜਿਹਾ ਕਰ ਲੈਣਾ ਤਾਂ ਕਿ ਇਹਦਾ ਪਾਣੀ ਵੀ ਰਿਲੀਜ਼ ਹੋ ਜਾਵੇ। ਉਨਾ ਕੁ ਆਪਾਂ ਇਹਨੂੰ ਭੁੰਨਾਂਗੇ, ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੈਗੀ। ਤੇ ਨਾਨ ਵੈਜੀਟੇਰੀਅਨਸ ਲਈ ਬਣਾ ਰਹੇ ਹਾਂ ਆਪਾਂ ਇਹ ਰੈਸਪੀ, ਜੋ ਨਾਨ ਵੈਜੀਟੇਰੀਅਨ ਨੇਗੇ। ਜਿਹੜੇ ਵੈਜੀਟੇ ਵੈਜੀਟੇਰੀਅਨ ਨੇ ਉਹ ਇਹ ਰੈਸਪੀ ਪਨੀਰ ਨਾਲ ਬਣਾ ਸਕਦੇ ਨੇਗੇ, ਆਪਾਂ ਅੰਡੇ ਨਾਲ ਬਣਾ ਰਹੇ ਹਾਂਗੇ। ਅਤੇ ਇੱਥੇ ਹੁਣ ਆਪਾਂ ਡਰਾਈ ਬੇਸਿਕ ਮਸਾਲੇ ਪਾਉਣੇ ਆ। ਹਲਦੀ ਪਾਵਾਂਗੇ ਤੇ ਇਹਦੇ ਵਿੱਚ ਆਪਾਂ ਲਾਲ ਮਿਰਚ ਪਾਵਾਂਗੇ ਤਿੱਖੀ ਵਾਲੀ। ਆਪਾਂ ਇਹਦੇ ਵਿੱਚ ਦੋ ਹਰੀ ਮਿਰਚ ਪਾਈਆਂ ਤੇ ਲਾਲ ਮਿਰਚ, ਤੇ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਜਿੰਨਾ ਤਿੱਖਾ ਖਾਣਾ ਪਸੰਦ ਕਰਦੇ ਹਾਂ ਉਨਾ ਤਿੱਖਾ ਆਪਾਂ ਬਣਾ ਲੈਣਾ ਹੈਗੇ, ਪਾ ਲਵਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਗਾ। ਚੈਨਲ ਦੇ ਨਾਲ ਜੁੜੇ ਹੋਏ ਆ ਜਿਹੜੇ ਸਾਡੇ ਸਬਸਕ੍ਰਾਈਬਰ, ਉਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਇੱਥੇ ਆਪਾਂ ਚਾਰ ਅੰਡੇ ਲਏ ਨੇਗੇ, ਚਾਰ ਅੰਡੇ ਆਪਾਂ ਤੋੜ ਕੇ ਰੱਖ ਲਏ ਸੀ ਪਹਿਲਾਂ, ਹੁਣ ਵੀ ਇਹਦੇ ਵਿੱਚ ਪਾਵਾਂਗੇ। ਅਤੇ ਪਹਿਲਾਂ ਸੇਕ ਆਪਾਂ ਲੋ ਕਰਤਾ ਸੀ ਜਦੋਂ ਸੁੱਕੇ ਮਸਾਲੇ ਪਾਏ ਸੀ, ਹੁਣ ਆਪਾਂ ਸੇਕ ਤੇਜ਼ ਕਰ ਦੇਣਾ ਅਤੇ ਨਾਲੋਂ ਨਾਲ ਕੰਟੀਨਿਊਸਲੀ ਇਹਨੂੰ ਆਪਾਂ ਹਿਲਾਉਂਦੇ ਵੀ ਰਹਿਣਾ ਗਾ ਤਾਂ ਕਿ ਅੰਡਾ ਨੀਚੇ ਨਾ ਚਿਪਕੇ, ਅਤੇ ਸਾਈਡਾਂ ਤੋਂ ਵੀ ਨਾਲੋਂ ਨਾਲ ਉਤਾਰਦੇ ਰਵਾਂਗੇ। ਬਹੁਤ ਜਲਦੀ ਐਮਰਜੈਂਸੀ ਵਾਲੀ ਰੈਸਪੀ ਹੈਗੀ ਇਹ। ਜੋ ਐਗ ਖਾ ਸਕਦੇ ਨੇਗੇ, ਖਾਂਦੇ ਨੇਗੇ, ਉਹਨਾਂ ਲਈ ਤਾਂ ਵਧੀਆ ਹੈਗੀ। ਜੇ ਜਿਹੜੇ ਨਹੀਂ ਖਾਂਦੇ ਹੈਗੇ ਉਹਨਾਂ ਲਈ ਇਹਦਾ ਸਬਸਟੀਟਿਊਟ ਪਨੀਰ ਹੈਗਾ। ਤੁਸੀਂ ਪਨੀਰ ਨਾਲ ਵੀ ਇਹ ਬਣਾ ਸਕਦੇ ਹੋਗੇ ਅਤੇ ਬਹੁਤ ਟੇਸਟੀ ਲੱਗਦੀ ਹੈਗੀ। ਚਟਪਟ ਵਾਲੀ ਰੈਸਪੀ ਹੈਗੀ ਅਤੇ ਨਾਸ਼ਤੇ ਦੇ ਵਿੱਚ ਵੀ ਆਪਾਂ ਬਣਾ ਕੇ ਖਾ ਸਕਦੇ ਹੋਗੇ, ਕਿਉਂਕਿ ਐਗ ਦੇ ਵਿੱਚ, ਪਨੀਰ ਦੇ ਵਿੱਚ ਪ੍ਰੋਟੀਨ ਹੁੰਦਾ ਗਾ ਅਤੇ ਬਹੁਤ ਟੇਸਟੀ ਲੱਗਦੀ ਹੈਗੀ। ਜੋ ਸਾਡੇ ਚੈਨਲ 'ਤੇ ਨਵੇਂ ਹੁੰਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅੱਗੇ ਵੱਧ ਤੋਂ ਵੱਧ। ਅਤੇ ਇਹ ਦੇਖੋ, ਐਗ ਆਪਣਾ ਪੱਕਣਾ ਸ਼ੁਰੂ ਹੋ ਗਿਆ ਗਾ। ਚੰਗੀ ਤਰ੍ਹਾਂ ਇਹਨੂੰ ਪਕਾਵਾਂਗੇ ਆਪਾਂ, ਬਿਲਕੁਲ ਕੱਚਾਪਣ ਖਤਮ ਕਰਨਾ ਗਾ ਅੰਡੇ ਦਾ।
ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਅਤੇ ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਆ ਕਰੋ ਅਤੇ ਲਾਈਕ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈਗੀ ਅਤੇ ਆਪਾਂ ਕਿਸ ਰੈਸਪੀ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਆਪਣੇ ਵਿਊ ਜ਼ਰੂਰ ਦਿਆ ਕਰੋ। ਆਹ ਦੇਖੋ, ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਪਕਾ ਲੈਣਾ ਗਾ। ਮਿੰਟਾਂ ਵਿੱਚ ਹੀ ਤਿਆਰ ਹੋ ਜਾਂਦੀ ਹੈਗੀ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਪਨੀਰ ਭੁਰਜੀ ਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ, ਉਹਨੂੰ ਵੀ ਆਪਾਂ ਮਿੰਟਾਂ ਵਿੱਚ ਤਿਆਰ ਕਰ ਸਕਦੇ ਆਂਗੇ ਪਨੀਰ ਨੂੰ ਕਰੰਬਲ ਕਰਕੇ, ਅਤੇ ਉਹਦਾ ਵੀ ਬਹੁਤ ਵਧੀਆ ਟੇਸਟ ਹੁੰਦਾ ਗਾ। ਬਾਕੀ ਮਸਾਲਾ ਅਸੀਂ ਇੱਥੇ ਕੋਈ ਯੂਜ਼ ਨਹੀਂ ਕੀਤਾ ਗਾ, ਤੁਸੀਂ ਜੇ ਕਰਨਾ ਚਾਹੁੰਦੇ ਤਾਂ ਕਰ ਵੀ ਸਕਦੇ ਹੋਗੇ। ਅਸੀਂ ਕਦੇ ਵੀ ਐਗ ਦੀ ਭੁਰਜੀ ਦੇ ਵਿੱਚ ਕਦੇ ਮਸਾਲਾ ਯੂਜ਼ ਨਹੀਂ ਕੀਤਾ ਹੈਗਾ। ਅਤੇ ਇਹਨੂੰ ਤੁਸੀਂ ਪਰਾਂਠੇ ਨਾਲ, ਬ੍ਰੈਡ ਨਾਲ, ਸਿੰਪਲ ਫੁਲਕੇ ਨਾਲ ਵੀ ਤੁਸੀਂ ਖਾ ਸਕਦੇ ਹੋਗੇ, ਹਰ ਇੱਕ ਨਾਲ ਵਧੀਆ ਲੱਗਦੀ ਹੈਗੀ। ਦੇਖੋ, ਭੁਰਜੀ ਇੱਥੇ ਆਪਣੀ ਬਣ ਕੇ ਆਲਮੋਸਟ ਤਿਆਰ ਹੋ ਗਈ ਹੈਗੀ, ਬਿਲਕੁਲ ਡਰਾਈ ਹੋ ਗਈ ਹੈ ਅਤੇ ਬਿਲਕੁਲ ਵੀ ਨੀਚੇ ਹੁਣ ਚਿਪਕੀ ਨਹੀਂ ਹੈਗੀ। ਜਿਹੜੀ ਪਹਿਲਾਂ ਚਿਪਕ ਰਹੀ ਸੀ ਉਹ ਵੀ ਹੁਣ ਠੀਕ ਹੋ ਗਈ ਹੈਗੀ, ਬਿਲਕੁਲ ਤਿਆਰ ਹੈਗੀ ਆਪਣੀ ਐਗ ਭੁਰਜੀ। ਫਲੇਮ ਆਪਾਂ ਬੰਦ ਕਰ ਦੇਣੀ ਹੈ ਇੱਥੇ। ਇੱਕ ਵਾਰ ਇਹਨੂੰ ਫੇਰ ਚਲਾ ਦੇਵਾਂਗੇ ਅਤੇ ਨਾਲੋਂ ਨਾਲ ਹੀ ਆਪਾਂ ਨੇ ਰੋਟੀ ਵੀ ਬਣਾ ਲੈਣੀ ਹੈਗੀ ਅਤੇ ਰੋਟੀ ਨਾਲ ਹੀ ਆਪਾਂ ਇਹਨੂੰ ਸਰਵ ਕਰਾਂਗੇ। ਤੁਸੀਂ ਜੇ ਇਹਨੂੰ ਸਵੇਰ ਦੇ ਨਾਸ਼ਤੇ ਵਿੱਚ ਖਾਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਪਰੌਂਠੇ ਨਾਲ, ਬ੍ਰੈਡ ਨਾਲ ਵੀ ਸਰਵ ਕਰ ਸਕਦੇ ਹੋਗੇ ਅਤੇ ਆਪਾਂ ਇੱਥੇ ਫੁਲਕੇ ਨਾਲ ਸਰਵ ਕਰਾਂਗੇ। ਫੁਲਕੇ ਨਾਲ ਵੀ ਬਹੁਤ ਟੇਸਟੀ ਲੱਗਦੀ ਹੈਗੀ। ਚੈਨਲ 'ਤੇ ਜੋ ਨਵੇਂ ਹੁੰਦੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰਾਂ ਤੱਕ ਸਾਡੀ ਵੀਡੀਓ ਪਹੁੰਚ ਸਕੇ। ਇੱਦਾਂ ਹੀ ਆਪਾਂ ਸਾਰੇ ਫੁਲਕੇ ਤਿਆਰ ਕਰ ਲੈਣੇ ਆਂਗੇ। ਬਿਲਕੁਲ ਫੁੱਲੇ ਫੁੱਲੇ ਫੁਲਕੇ ਨੇਗੇ। ਇਹਦਾ ਸਰਦੀ ਦੇ ਵਿੱਚ ਗਰਮ ਪਾਣੀ ਨਾਲ ਜੇ ਆਪਾਂ ਆਟਾ ਗੁੰਨੀਏ ਤਾਂ ਫੁਲਕੇ ਬਹੁਤ ਸੋਫਟ ਬਣਦੇ ਨੇ, ਕਿਉਂਕਿ ਜੇ ਆਪਾਂ ਠੰਡੇ ਪਾਣੀ ਨਾਲ ਆਟਾ ਗੁੰਨਾਂਗੇ ਤਾਂ ਆਟਾ ਥੋੜ੍ਹਾ ਜਿਹਾ ਸਖਤ ਹੋ ਜਾਂਦਾ ਗਾ ਅਤੇ ਗਰਮ ਪਾਣੀ ਨਾਲ ਸੋਫਟ ਰਹਿੰਦਾ। ਉਹਦੇ ਨਾਲ ਆਪਣੇ ਫੁਲਕੇ ਬਹੁਤ ਵਧੀਆ ਬਣਦੇ ਨੇ, ਨਰਮ ਨਰਮ ਫੁਲਕੇ ਬਣਦੇ ਹੈਗੇ ਅਤੇ ਸਾਰੇ ਫੁਲਕੇ ਆਪਣੇ ਫੁੱਲੇ ਫੁੱਲੇ ਵੀ ਬਣਦੇ ਨੇਗੇ, ਬਹੁਤ ਟੇਸਟੀ ਲੱਗਦੇ ਨੇਗੇ। ਤੁਸੀਂ ਡਾਇਰੈਕਟ ਗੈਸ 'ਤੇ ਵੀ ਸੇਕ ਸਕਦੇ ਹੋ ਅਤੇ ਤਵੇ 'ਤੇ ਵੀ ਸੇਕ ਸਕਦੇ ਹੋਗੇ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਲਾਈਕ ਕਰ ਦਿਆ ਕਰੋ। ਅਤੇ ਆਪਣੇ ਫੁਲਕੇ ਵੀ ਬਣ ਕੇ ਤਿਆਰ ਹੋ ਗਏ ਹੈਗੇ। ਹੁਣ ਆਪਾਂ ਇਹਨੂੰ ਸਰਵ ਕਰਾਂਗੇ ਐਗ ਭੁਰਜੀ ਦੇ ਨਾਲ ਫੁਲਕਿਆਂ ਨੂੰ। ਸਾਡੇ ਚੈਨਲ ਨਾਲ ਜੁੜਨ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਜੋ ਵੀ ਸਾਡੇ ਚੈਨਲ ਨਾਲ ਜੁੜੇ ਹੋਏ ਨੇਗੇ, ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ।
ਤਾਂ ਕਿ ਹੋਰਾਂ ਤੱਕ ਸਾਡੀ ਵੀਡੀਓ ਪਹੁੰਚ ਸਕੇ। ਅਤੇ ਇੱਧਰ ਆਪਾਂ ਨੇ ਆਪਣੀ ਪਲੇਟ ਦੇ ਵਿੱਚ ਖਾਣਾ ਸਰਵ ਕਰ ਲਿਆ ਗਾ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਉੱਪਰ ਆਪਾਂ ਹਰਾ ਧਨੀਏ ਨਾਲ ਇਹਨੂੰ ਗਾਰਨਿਸ਼ ਕਰ ਦਾਂਗੇ। ਹਰਾ ਧਨੀਆ ਹਰ ਇੱਕ ਜਿੱਦਾਂ ਸ਼ਿੰਗਾਰ ਦਾ ਕੰਮ ਕਰਦਾ ਗਾ ਹਰਾ ਧਨੀਆ, ਅਤੇ ਟੇਸਟ ਵੀ ਬਹੁਤ ਲੱਗਦਾ ਹਰ ਇੱਕ ਸਬਜ਼ੀ ਦੇ ਵਿੱਚ। ਅਤੇ ਆਪਾਂ ਅੱਗੇ ਹੋਰ ਵੀਡੀਓ ਨਾਲ ਮਿਲਦੇ ਆਂਗੇ। Till then, thank you.